ਹੋ ਸਹੁਰਾ ਮੇਰਾ ਲੈ ਕੇ ਆਇਆ ਮਠਿਆਈ ਦਾ ਡੱਬਾ, ਸੱਸ ਕੱਲੀ ਖਾਈ ਜਾਂਦੀ ਆ।
ਹਾਏ ਓ ਮੇਰੇ ਰੱਬਾ।
ਵੈਲ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਉੱਤੇ ਬੋਲੀਆਂ ਸੁਣੀਆਂ ਹੋਣਗੀਆਂ, ਲੇਕਿਨ ਇਸ ਵਾਰ ਜੋ ਬੋਲੀ ਆਈ ਹੈ ਉਹ ਆਈ ਹੈ ਰਸਗੁੱਲੇ ਦੇ ਉੱਤੇ, ਕਿਉਂਕਿ ਗਿੱਪੀ ਗਰੇਵਾਲ ਨਾਲ ਹੈ ਸ਼ਹਿਨਾਜ਼ ਤੇ ਰਘਵੀਰ ਬੋਲੀ, ਤੇ ਦੇਖੋ ਤਾਂ ਸਹੀ ਕਿ ਆਖਿਰਕਾਰ ਕਿੱਥੇ ਪੈ ਰਹੀ ਹੈ ਇਹ ਬੋਲੀ।
ਅੱਛਾ ਸ਼ਹਿਨਾਜ਼ ਐਂਡ ਬੋਲੀ, ਮੈਨੂੰ ਇਹ ਦੱਸੋ ਵੀ ਆਪਾਂ ਖੜੇ ਆ ਕਲਕੱਤੇ, ਤੇ ਕਲਕੱਤੇ ਦੀ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਤੁਹਾਡੀ ਫੇਵਰੇਟ ਹੈ?
ਹਾਂ। ਰਸਗੁੱਲਾ, ਮਿਠਾਈ।
ਰਸਗੁੱਲਾ, ਮਿਠਾਈ।
ਹੈਂ, ਮਠਿਆਈ? ਲੈ ਮਠਿਆਈ ਤੇ ਨਾ ਮੈਨੂੰ ਇੱਕ ਮਲਕੀਤ ਸਿੰਘ ਦੀ ਬੋਲੀ ਯਾਦ ਆ ਗਈ, ਸੁਣਾਵਾਂ?
ਆਉਂਦੇ।
ਹੋ ਸਹੁਰਾ ਮੇਰਾ ਲੈ ਕੇ ਆਇਆ ਮਠਿਆਈ ਦਾ ਡੱਬਾ, ਸੱਸ ਕੱਲੀ ਖਾਈ ਜਾਂਦੀ ਆ।
ਹਾਏ ਓ ਮੇਰੇ ਰੱਬਾ।
ਸੱਸ ਕੱਲੀ ਖਾਈ ਜਾਂਦੀ ਆ।
ਹਾਏ ਓ ਮੇਰੇ ਰੱਬਾ।
ਉਹ ਪਹਿਲਾਂ ਚੱਕੇ ਲੱਡੂ ਪੇੜੇ, ਫਿਰ ਚੱਕਿਆ ਰਸਗੁੱਲਾ। ਤੁਹਾਡੇ ਵਾਲਾ। ਪਹਿਲਾਂ ਚੱਕੇ ਲੱਡੂ ਪੇੜੇ, ਫਿਰ ਚੱਕਿਆ ਰਸਗੁੱਲਾ, ਰਸਤਾ ਸਾਰਾ ਚੋ ਗਿਆ, ਉਹਦੇ ਹੱਥ ਵਿੱਚ ਰਹਿ ਗਿਆ ਗੁੱਲਾ। ਹਾਏ ਨੀ ਡੁੱਬ ਜਾਣੀ ਨੇ ਲਬੇੜ, ਹਾਏ ਨੀ ਡੁੱਬ ਜਾਣੀ ਨੇ ਲਬੇੜ ਦਿੱਤਾ ਚੁੱਲ੍ਹਾ, ਹਾਏ ਨੀ ਡੁੱਬ ਜਾਣੀ ਨੇ ਲਬੇੜ ਦਿੱਤਾ ਚੁੱਲ੍ਹਾ, ਹਾਏ ਨੀ ਹਿੱਲ ਗਏ।
ਲਵੇੜ ਦਿੱਤਾ ਚੁੱਲ੍ਹਾ, ਹਾਏ ਨੀ।
ਹੋ ਸਹੁਰਾ ਮੇਰਾ ਲੈ ਕੇ ਆਇਆ ਮਠਿਆਈ ਦਾ ਡੱਬਾ, ਸੱਸ ਕੱਲੀ ਖਾਈ ਜਾਂਦੀ ਆ।
ਹਾਏ ਓ ਮੇਰੇ ਰੱਬਾ।
ਵੈਲ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਉੱਤੇ ਬੋਲੀਆਂ ਸੁਣੀਆਂ ਹੋਣਗੀਆਂ, ਲੇਕਿਨ ਇਸ ਵਾਰ ਜੋ ਬੋਲੀ ਆਈ ਹੈ ਉਹ ਆਈ ਹੈ ਰਸਗੁੱਲੇ ਦੇ ਉੱਤੇ, ਕਿਉਂਕਿ ਗਿੱਪੀ ਗਰੇਵਾਲ ਨਾਲ ਹੈ ਸ਼ਹਿਨਾਜ਼ ਤੇ ਰਘਵੀਰ ਬੋਲੀ, ਤੇ ਦੇਖੋ ਤਾਂ ਸਹੀ ਕਿ ਆਖਿਰਕਾਰ ਕਿੱਥੇ ਪੈ ਰਹੀ ਹੈ ਇਹ ਬੋਲੀ।
ਅੱਛਾ ਸ਼ਹਿਨਾਜ਼ ਐਂਡ ਬੋਲੀ, ਮੈਨੂੰ ਇਹ ਦੱਸੋ ਵੀ ਆਪਾਂ ਖੜੇ ਆ ਕਲਕੱਤੇ, ਤੇ ਕਲਕੱਤੇ ਦੀ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਤੁਹਾਡੀ ਫੇਵਰੇਟ ਹੈ?
ਹਾਂ। ਰਸਗੁੱਲਾ, ਮਿਠਾਈ।
ਰਸਗੁੱਲਾ, ਮਿਠਾਈ।
ਹੈਂ, ਮਠਿਆਈ? ਲੈ ਮਠਿਆਈ ਤੇ ਨਾ ਮੈਨੂੰ ਇੱਕ ਮਲਕੀਤ ਸਿੰਘ ਦੀ ਬੋਲੀ ਯਾਦ ਆ ਗਈ, ਸੁਣਾਵਾਂ?
ਆਉਂਦੇ।
ਹੋ ਸਹੁਰਾ ਮੇਰਾ ਲੈ ਕੇ ਆਇਆ ਮਠਿਆਈ ਦਾ ਡੱਬਾ, ਸੱਸ ਕੱਲੀ ਖਾਈ ਜਾਂਦੀ ਆ।
ਹਾਏ ਓ ਮੇਰੇ ਰੱਬਾ।
ਸੱਸ ਕੱਲੀ ਖਾਈ ਜਾਂਦੀ ਆ।
ਹਾਏ ਓ ਮੇਰੇ ਰੱਬਾ।
ਉਹ ਪਹਿਲਾਂ ਚੱਕੇ ਲੱਡੂ ਪੇੜੇ, ਫਿਰ ਚੱਕਿਆ ਰਸਗੁੱਲਾ। ਤੁਹਾਡੇ ਵਾਲਾ। ਪਹਿਲਾਂ ਚੱਕੇ ਲੱਡੂ ਪੇੜੇ, ਫਿਰ ਚੱਕਿਆ ਰਸਗੁੱਲਾ, ਰਸਤਾ ਸਾਰਾ ਚੋ ਗਿਆ, ਉਹਦੇ ਹੱਥ ਵਿੱਚ ਰਹਿ ਗਿਆ ਗੁੱਲਾ। ਹਾਏ ਨੀ ਡੁੱਬ ਜਾਣੀ ਨੇ ਲਬੇੜ, ਹਾਏ ਨੀ ਡੁੱਬ ਜਾਣੀ ਨੇ ਲਬੇੜ ਦਿੱਤਾ ਚੁੱਲ੍ਹਾ, ਹਾਏ ਨੀ ਡੁੱਬ ਜਾਣੀ ਨੇ ਲਬੇੜ ਦਿੱਤਾ ਚੁੱਲ੍ਹਾ, ਹਾਏ ਨੀ ਹਿੱਲ ਗਏ ਹਿੱਲ।
ਲਵੇੜ ਦਿੱਤਾ ਚੁੱਲ੍ਹਾ, ਹਾਏ ਨੀ।